ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਫਰੈਂਡ। ਤੇ ਫਰੈਂਡ, ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਦੋ ਤਰ੍ਹਾਂ ਦੇ ਪਕੌੜੇ। ਇੱਕ ਤਾਂ ਤੁਹਾਨੂੰ ਫਰੈਂਡ ਆਹ ਵਾਲੇ ਸਾਰਿਆਂ ਨੂੰ ਆਉਂਦੇ ਆ ਤੇ ਦੂਸਰੇ ਵੀ ਆਉਂਦੇ, ਪਰ ਉਹ ਕੁਝ ਅਸੀਂ ਅਲੱਗ ਤਰੀਕੇ ਨਾਲ ਬਣਾਏ ਆ, ਜਿਸ ਦੀ ਅਸੀਂ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਤੇ ਫਰੈਂਡ, ਇੱਧਰ ਅਸੀਂ ਸਟਾਰਟ ਕਰਦੇ ਹਾਂ ਹੁਣ ਵੀਡੀਓ, recipe ਸ਼ੇਅਰ ਕਰਦੇ ਹਾਂ ਪਕੌੜਿਆਂ ਦੀ। ਆ ਦੇਖੋ ਫਰੈਂਡ, ਮੈਂ ਪਲੇਟ 'ਚ ਲਗਾ ਲਏ ਨੇ, ਤੁਹਾਨੂੰ ਪਹਿਲਾਂ ਦਿਖਾਏ ਨੇ ਤੇ ਹੁਣ ਅਸੀਂ ਕਰਾਂਗੇ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਫਰੈਂਡ ਤੁਹਾਨੂੰ ਅਸੀਂ ਦਿਖਾਵਾਂਗੇ ਅਸੀਂ ਸਮਾਨ ਕੀ ਕੀ ਲਿਆ ਹੈ। ਇੱਧਰ ਫਰੈਂਡ ਅਸੀਂ ਵੇਸਣ, ਦੋ ਬ੍ਰੈਡ, ਆਲੂ ਨੂੰ ਕੱਦੂਕਸ਼ ਕਰਕੇ ਇਹਨੂੰ ਪਾਣੀ ਵਿੱਚ ਡਿਪ ਕੀਤਾ ਹੋਇਆ ਹੈ, ਬਰੀਕ ਲੰਮੇ ਕੱਟੇ ਹੋਏ ਪਿਆਜ਼ ਤੇ ਹਰੀਆਂ ਮਿਰਚਾਂ, ਨਾਲ ਅਸੀਂ ਆਲੂਆਂ ਦੀ ਪੀਠੀ ਬਣਾਈ ਹੋਈ ਹੈ ਜੋ ਅਸੀਂ ਬ੍ਰੈਡ ਪਕੌੜਿਆਂ 'ਚ ਪਾਵਾਂਗੇ। ਇੱਧਰ ਅਸੀਂ ਘਰੇ ਹੀ ਸੌਸ ਤਿਆਰ ਕੀਤੀ ਹੋਈ ਤਾਂ ਤੇਲ ਸਾਡਾ ਹੋ ਚੁੱਕਾ ਹੈ ਗਰਮ। ਤੇ ਹੁਣ ਫਰੈਂਡ ਸਭ ਤੋਂ ਪਹਿਲਾਂ ਬਣਾਵਾਂਗੇ ਸਿੰਪਲ ਆਲੂਆਂ ਵਾਲੇ ਪਕੌੜੇ, ਜਿਹੜੇ ਕੋਈ ਅਲੱਗ ਤਰੀਕੇ ਨਾਲ। ਉਸ ਲਈ ਅਸੀਂ ਬ੍ਰੈਡ ਨੂੰ ਪਾਣੀ 'ਚ ਡਿਪ ਕਰਕੇ ਤੇ ਇਹਨੂੰ ਤੋੜ ਕੇ ਫਰੈਂਡ ਇਸ ਬਾਉਲ 'ਚ ਅਸੀਂ ਪਾ ਲੈਣੇ ਆ। ਦੇਖ ਸਕਦੇ ਜੇ ਤੁਸੀਂ, ਜਿੰਨੇ ਮਰਜ਼ੀ ਲੈ ਸਕਦੇ ਜੇ। ਅਸੀਂ ਚਾਰ ਪੰਜ ਹੀ ਵਰਤੇ ਸੀ, ਤੁਹਾਨੂੰ ਜਿੰਨਾ ਜੀ ਕਰੇ, ਇਹ ਤੁਹਾਡੀ ਆਪ ਦੀ ਮਰਜ਼ੀ ਹੈ। ਆ ਦੇਖੋ ਫਰੈਂਡ, ਇਹਨੂੰ ਅਸੀਂ ਪਾਣੀ 'ਚ ਤਾਂ ਫਰੈਂਡ ਡਿਪ ਕਰਦੇ ਹਾਂ ਕਿ ਜਿਹੜਾ ਇਹ ਤੇਲ ਹੈ ਉਹ ਸਾਡੇ ਬ੍ਰੈਡਾਂ ਦੇ ਅੰਦਰ ਨਾ ਜਾਵੇ। ਹੁਣ ਇਸ ਤੋਂ ਬਾਅਦ 'ਚੋਂ ਅਸੀਂ ਬਰੀਕ ਲੰਮੇ ਕੱਟੇ ਹੋਏ ਪਿਆਜ਼ ਤੇ ਹਰੀਆਂ ਮਿਰਚਾਂ ਪਾਵਾਂਗੇ ਤੇ ਅਸੀਂ ਜਿਹੜੇ ਆਲੂ ਕੱਦੂਕਸ਼ ਕੀਤੇ ਹੋਏ ਆ ਉਸ ਦਾ ਪਾਣੀ ਅਸੀਂ ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਵੀ ਅਸੀਂ ਵਿੱਚ ਬੋਲ ਦੇ ਪਾਵਾਂਗੇ। ਆ ਦੇਖ ਸਕਦੇ ਜੇ ਤੁਸੀਂ ਨਾਲੋਂ ਨਾਲ। ਹੁਣ ਅਸੀਂ ਇਹਨੂੰ ਵੀ ਬੋਲ 'ਚ ਪਾ ਦੇਵਾਂਗੇ। ਇਸ ਤੋਂ ਬਾਅਦ ਅਸੀਂ ਫਰੈਂਡ ਪਾਵਾਂਗੇ ਵੇਸਣ। 1.5 ਕੁ ਕੌਲੀ ਅਸੀਂ ਇੰਨੇ ਕੁ ਸਮਾਨ 'ਚ ਵੇਸਣ ਦੀ ਪਾਵਾਂਗੇ, ਜਿਹਦੇ ਨਾਲ ਸਾਡੇ ਇਹਨੂੰ ਜ਼ਿਆਦਾ ਫਰੈਂਡ ਪਤਲਾ ਨਹੀਂ ਬਣਾਉਣਾ, ਬੜਾ ਠੀਕ ਠਾਕ ਰੱਖਣਾ ਹੈ, ਜਿਹਦੇ ਨਾਲ ਸਾਡੇ ਪਕੌੜੇ ਕ੍ਰਿਪਸੀ ਬਣ ਸਕਣ ਤੇ ਕੁਰਕੁਰੇ ਬਣ ਸਕਣ। ਇਹਦੇ ਵਿੱਚ ਪਾਵਾਂਗੇ ਫਰੈਂਡ ਅਸੀਂ ਬੇਸਿਕ ਮਸਾਲੇ ਜੋ ਅਸੀਂ ਰੋਜ਼ ਦੀ ਵਰਤੋਂ ਕਰਦੇ ਹਾਂ, ਨਮਕ ਸਵਾਦ ਅਨੁਸਾਰ, ਗਰਮ ਮਸਾਲਾ ਤੇ ਹਲਦੀ। ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਤੇ ਜ਼ਿਆਦਾ ਨਹੀਂ ਪੈਂਦਾ ਹੁੰਦਾ ਕਿਉਂਕਿ ਆਲੂ ਵੀ ਪਾਣੀ ਛੱਡ ਦਿੰਦੇ ਨੇ, ਕੁਝ ਬ੍ਰੈਡ ਗਿੱਲੇ ਸੀ, ਪਿਆਜ਼ ਵੀ ਅਸੀਂ ਧੋ ਕੇ ਰੱਖੇ ਹੋਏ ਸੀ। ਇਹਦੇ 'ਚ ਪਾਣੀ ਅਸੀਂ ਬਿਲਕੁਲ ਹੀ ਥੋੜ੍ਹਾ ਥੋੜ੍ਹਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਇਹਦਾ ਘੋਲ ਤਿਆਰ ਕਰਾਂਗੇ। ਜਿੰਨੇ ਇਹਨੂੰ ਪਾਣੀ ਘੱਟ ਵਰਤੋਂ ਕਰੋਗੇ, ਉਹਦੇ ਨਾਲ ਹੀ ਇਹ ਜ਼ਿਆਦਾ ਕ੍ਰਿਪਸੀ ਪਕੌੜੇ ਬਣਨਗੇ। ਇੱਕ ਅਲੱਗ ਤਰੀਕਾ ਹੈ ਫਰੈਂਡ, ਨਹੀਂ ਤਾਂ ਅਸੀਂ ਬਰੀਕ ਕੱਟ ਕੇ ਪਿਆਜ਼ ਆਲੂ ਪਾ ਲੈਂਦੇ ਹਾਂ, ਉਹ ਵੀ ਆਮ ਅਸੀਂ ਉਹ ਬ੍ਰੈਡ ਨਹੀਂ ਸੀ ਵਿੱਚ ਇਸ ਤਰ੍ਹਾਂ ਪਾਉਂਦੇ। ਤੇ ਆਹ ਦੇਖੋ ਫਰੈਂਡ, ਸਾਡਾ ਹੋ ਚੁੱਕਾ ਹੈ ਘੋਲ ਤਿਆਰ। ਹੁਣ ਅਸੀਂ ਇਹਨੂੰ ਕਰਾਂਗੇ ਫਰਾਈ। ਤੇਲ ਸਾਡਾ ਹੋ ਚੁੱਕਾ ਹੈ ਗਰਮ। ਇਹਨੂੰ ਅਸੀਂ 5 ਕੁ ਮਿੰਟ ਰੱਖਿਆ ਸੀ ਤੇ ਥੋੜ੍ਹਾ ਜਿਹਾ ਨਾ ਪਤਲਾ ਹੋ ਗਿਆ, ਤਦੇ ਤੁਹਾਨੂੰ ਮੈਂ ਕਹਿੰਦੀ ਪਈ ਹਾਂ ਪਾਣੀ ਦੀ ਵਰਤੋਂ ਥੋੜ੍ਹੀ ਜਿਹੀ ਘੱਟ ਕਰਿਓ।
ਇਹਨੂੰ ਅਸੀਂ ਕਰਾਂਗੇ ਚੰਗੀ ਤਰ੍ਹਾਂ ਫਰਾਈ। ਤੇ ਫਰਾਈ ਕਰਨ ਲੱਗਿਆ ਫਰੈਂਡ ਗੈਸ ਦਾ ਫਲੇਮ ਥੋੜ੍ਹਾ ਜਿਹਾ ਅਸੀਂ ਘੱਟ ਰੱਖਣਾ ਹੈ। ਜੇ ਤੇਜ਼ ਰੱਖਾਂਗੇ ਤਾਂ ਪਕੌੜੇ ਸਾਡੇ ਬਾਹਰੋਂ ਜਲਦੀ ਪੱਕ ਜਾਣਗੇ ਤੇ ਅੰਦਰੋਂ ਨਹੀਂ ਜਲਦੀ ਹੋਣਗੇ। ਇਸ ਲਈ ਜੇ ਅਸੀਂ ਘੱਟ ਰੱਖਦੇ ਹਾਂ ਤੇ ਸਾਡਾ ਫਲੇਮ ਨਾਲ ਅੰਦਰੋਂ ਵਧੀਆ ਪੱਕਦੇ ਨੇ ਤੇ ਬਾਹਰੋਂ ਇਹਦਾ ਕਲਰ ਵੀ ਬਹੁਤ ਸੋਹਣਾ ਆਉਂਦਾ ਹੈ। ਇੱਧਰ ਸਾਡੇ ਹੁਣ ਪਕੌੜੇ ਫਰਾਈ ਹੋ ਚੁੱਕੇ ਨੇ, ਦੇਖ ਸਕਦੇ ਜੇ ਤੁਸੀਂ। ਇਹਨੂੰ ਅਸੀਂ ਤੇਲ ਚੋਂ ਨਿਕਾਲ ਕੇ ਤੇ ਪਲੇਟ 'ਚ ਰੱਖ ਲਵਾਂਗੇ ਤਾਂ ਜੋ ਇਹਦੇ ਵਿੱਚ ਤੇਲ ਚੰਗੀ ਤਰ੍ਹਾਂ ਨਿਕਲ ਜਾਏ। ਇਹ ਫਰੈਂਡ ਸਾਡੇ ਪਕੌੜੇ ਬਣ ਕੇ ਹੋ ਚੁੱਕੇ ਨੇ ਤਿਆਰ। ਇੱਕ ਬਰਸਾਤ ਦਾ ਮੌਸਮ ਹੋਵੇ ਤਾਂ ਪਕੌੜੇ ਘਰੋਂ ਘਰੀ ਨਾ ਬਣਨੇ ਤਾਂ ਹੋ ਨਹੀਂ ਸਕਦਾ। ਤੇ ਦੂਸਰੇ ਫਰੈਂਡ ਅਸੀਂ ਇੱਧਰ ਕਰਾਂਗੇ ਬ੍ਰੈਡ ਨੂੰ ਫਿਲ ਕਰਾਂਗੇ, ਜਿਹੜੇ ਅਸੀਂ ਆਲੂਆਂ ਦੀ ਪੀਠੀ ਬਣਾਈ ਹੋਈ ਹੈ। ਤੇ ਫਰੈਂਡ ਨੂੰ ਸਾਰਿਆਂ ਨੂੰ ਪਤਾ ਹੈ ਜੋ ਤਰ੍ਹਾਂ ਅਸੀਂ ਆਲੂ ਦੀ ਰੋਟੀ 'ਚ ਪਾਉਂਦੇ ਹਾਂ ਉਸ ਤਰ੍ਹਾਂ ਹੀ ਬਣਾਉਣਾ ਹੈ। ਸਗੋਂ ਇਹਦੇ 'ਚ ਅਸੀਂ ਪਿਆਜ਼ ਨਹੀਂ ਸੀ ਪਾਏ ਤੇ ਸਿੰਪਲ ਹੀ ਲੂਣ ਮਿਰਚ ਮਸਾਲਾ ਪਾ ਕੇ ਪੀਠੀ ਤਿਆਰ ਕੀਤੀ ਸੀ। ਇਹ ਅਸੀਂ ਸਾਰੇ ਦੋ ਬ੍ਰੈਡ ਲੈ ਕੇ, ਜੇ ਤੁਸੀਂ ਬ੍ਰੈਡ ਨੂੰ ਸੌਸ ਲਾਉਣਾ ਚਾਹੋ ਤੇ ਉਹ ਵੀ ਤੁਸੀਂ ਲਾ ਸਕਦੇ ਜੇ। ਇੱਕ ਬ੍ਰੈਡ 'ਤੇ ਅਸੀਂ ਗ੍ਰੀਨ ਲਾ ਕੇ, ਰੈੱਡ ਲਾ ਕੇ, ਜਿਸ ਤਰ੍ਹਾਂ ਤੁਹਾਡੇ ਘਰ ਹੋਵੇ ਤੁਸੀਂ ਲਾ ਸਕਦੇ ਜੇ। ਆ ਦੇਖ ਸਕਦੇ ਜੇ, ਇਹ ਅਸੀਂ ਸਾਰੇ ਕਰ ਲਵਾਂਗੇ ਤਿਆਰ। ਹੁਣ ਸਾਡੇ ਇੱਧਰ ਬ੍ਰੈਡ ਵੀ ਹੋ ਚੱਲੇ ਨੇ ਤਿਆਰ। ਫਰੈਂਡ, ਸਾਡੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਤੇ ਇਹੋ ਜਿਹੀ ਵੀਡੀਓ ਅਸੀਂ ਤੁਹਾਡੇ ਲਈ ਬਣਾਵਾਂਗੇ, ਰੋਜ਼ ਬਣਾਉਂਦੇ ਰਵਾਂਗੇ, ਤੇ ਤੁਸੀਂ ਸਾਡੀ ਵੀਡੀਓ ਜ਼ਰੂਰ ਲਾਈਕ ਕਰਨਾ। ਇੱਧਰ ਅਸੀਂ ਫਰੈਂਡ ਇਹਦਾ ਵੇਸਣ ਦਾ ਕਰਾਂਗੇ ਘੋਲ ਤਿਆਰ, ਜਿਹਦੇ ਵਿੱਚ ਅਸੀਂ ਕਰਨੇ ਆ ਬ੍ਰੈਡ ਫਿਲ। ਆ ਦੇਖ ਸਕਦੇ ਜੇ, ਗਰਮ ਮਸਾਲਾ ਇਹਦੇ ਵਿੱਚ ਫਰੈਂਡ ਜਵੈਣ ਵੀ ਪਾਈ ਹੈ, ਕਿਉਂਕਿ ਬ੍ਰੈਡਾਂ ਵਾਲੇ ਪਕੌੜਿਆਂ 'ਚ ਜਵੈਣ ਬਹੁਤ ਵਧੀਆ ਇੱਕ ਸਵਾਦ ਦਿੰਦੀ ਹੈ। ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਹਿਲਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਹੱਥ ਨਾਲ, ਜੇ ਤੁਹਾਡੇ ਕੋਲ ਬਲੈਂਡਰ ਹੋਏ ਉਹਦੇ ਨਾਲ ਵੀ ਹਿਲਾ ਸਕਦੇ ਜੇ। ਤੇ ਆਹ ਦੇਖੋ ਫਰੈਂਡ, ਸਾਡਾ ਘੋਲ ਬਿਲਕੁਲ ਸਹੀ ਤਿਆਰ ਹੋ ਚੁੱਕਾ ਹੈ। ਤੇ ਇਹਦੇ ਵਿੱਚ ਫਰੈਂਡ ਹੁਣ ਅਸੀਂ ਜਿਹੜੇ ਬ੍ਰੈਡ ਵਿੱਚ ਆਲੂ ਫਿਲ ਕੀਤੇ ਹੋਏ ਸੀ, ਉਹ 'ਚ ਚੰਗੀ ਤਰ੍ਹਾਂ ਡਿਪ ਕਰਕੇ ਤੇ ਚਾਰੋਂ ਪਾਸੇ ਵੇਸਣ ਲਗਾ ਕੇ ਇਹਨੂੰ ਤੇਲ 'ਚ ਕਰਾਂਗੇ ਫਰਾਈ। ਇਹਦਾ ਵੀ ਫਲੇਮ ਫਰੈਂਡ ਘੱਟ ਰੱਖਣਾ ਹੈ ਤਾਂ ਜੋ ਸਾਡੇ ਅੰਦਰ ਵੀ ਬ੍ਰੈਡ ਚੰਗੀ ਤਰ੍ਹਾਂ ਪੱਕ ਸਕਣ, ਵੇਸਣ ਜਿਹੜਾ ਨਾਲ ਲੱਗਾ ਹੋਇਆ ਚੰਗੀ ਤਰ੍ਹਾਂ ਵਧੀਆ ਪੱਕ ਜੇ। ਇਹਦੇ ਵਿੱਚ ਦੋ ਹੀ ਪੈਣੇ, ਇਹਨੂੰ ਕਰਾਂਗੇ ਅਸੀਂ ਫਰਾਈ। ਪਹਿਲਾਂ ਫਰੈਂਡ ਅਸੀਂ ਇਸਨੂੰ ਨਾ ਕਰਦ ਨਾਲ ਹਿਲਾਵਾਂਗੇ। ਜੇ ਅਸੀਂ ਉਹਦੇ ਨਾਲ ਛਾਨਣੀ ਨਾਲ ਹਿਲਾਉਂਦੇ ਹਾਂ ਤੇ ਚੰਗੀ ਤਰ੍ਹਾਂ ਨਹੀਂ ਪਲਟੀ ਮਾਰਦੇ। ਆ ਦੇਖਿਓ, ਇਹਨੂੰ ਇੱਕ ਇੱਕ ਨੂੰ ਅਸੀਂ ਚੰਗੀ ਤਰ੍ਹਾਂ ਡੀਪ ਫਰਾਈ ਕਰਾਂਗੇ, ਇਹਦਾ ਕਲਰ ਗੋਲਡਨ ਬਰਾਊਨ ਹੋਣ ਤੱਕ। ਇੱਧਰ ਦੇਖ ਸਕਦੇ ਜੀ ਫਰੈਂਡ, ਸਾਡੇ ਬ੍ਰੈਡ ਵਾਲੇ ਪਕੌੜੇ ਵੀ ਹੋ ਚੁੱਕੇ ਨੇ ਫਰਾਈ, ਬਹੁਤ ਵਧੀਆ। ਤੇ ਹੁਣ ਅਸੀਂ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਕਿੰਨੀ ਸੋਹਣੀ ਇਹ 'ਚ ਨਾ। ਇਹਦੇ ਥੱਲੇ ਅਸੀਂ ਟਿਸ਼ੂ ਪੇਪਰ ਰੱਖ ਸਕਦੇ, ਜਿਹੜਾ ਸਾਡਾ ਐਕਸਟਰਾ ਤੇਲ ਉਹ ਨਿਕਲ ਜਾਂਦਾ ਏ। ਅਸੀਂ ਚਲੋ ਨਹੀਂ ਸੀ ਰੱਖਿਆ। ਅਸੀਂ ਫਰੈਂਡ ਜੋ ਅਸੀਂ ਕਰਦੇ ਹਾਂ ਉਹਦੀ ਵੀਡੀਓ ਬਣਾਉਂਦੇ, ਇਹ ਨਹੀਂ ਕੋਈ ਸਪੈਸ਼ਲ ਨਹੀਂ ਕਰਦੇ ਤੁਹਾਡੇ ਲਈ ਸਪੈਸ਼ਲ। ਜਿਸ ਤਰ੍ਹਾਂ ਅਸੀਂ ਘਰ 'ਚ ਖਾਣਾ ਪੀਣਾ ਕਰਦੇ ਉਹਦੀ ਰਿਲੇਟਿਡ ਵੀਡੀਓ ਬਣਾਉਂਦੇ ਹਾਂ। ਰਿਐਲਿਟੀ ਹੈ ਫਰੈਂਡ, ਬਿਲਕੁਲ ਅਸੀਂ ਘਰਾਂ 'ਚ ਇਸ ਤਰ੍ਹਾਂ ਹੀ ਕਰਦੇ ਹਾਂ। ਆ ਦੇਖ ਸਕਦੇ ਜੀ, ਗਰਮ ਬਹੁਤ ਜ਼ਿਆਦਾ ਸੀ ਤੇ ਮੇਰੇ ਕੋਲ ਕੱਟ ਨਹੀਂ ਸੀ ਹੋ ਰਹੀ ਨਾ, ਥੋੜ੍ਹੀ ਜਿਹੀ ਮੈਨੂੰ ਮੁਸ਼ਕਲ ਆ ਰਹੀ ਸੀ ਕਿਉਂਕਿ ਇੱਕਦਮ ਅਸੀਂ ਕੱਢ ਕੇ ਤੇ ਖਾਣ ਵਾਲੇ ਵੇਟ ਕਰਦੇ ਪਏ ਸੀ, ਤਾਂ ਕਰਕੇ ਤੇ ਅਸੀਂ ਇੰਨੇ ਕੁ ਦੇ ਕੇ ਤੇ ਬਾਅਦ 'ਚ ਅਸੀਂ ਹੋਰ ਕੱਢ ਲਾਂਗੇ। ਤੇ ਤੁਹਾਡੇ ਨਾਲ ਇਹ ਵੀਡੀਓ ਅਸੀਂ ਕਰ ਦਿੱਤੀ ਹੈ ਸ਼ੇਅਰ। ਹੁਣ ਅਸੀਂ ਇਸ ਨੂੰ ਕਰਾਂਗੇ ਪਲੇਟ 'ਚ। ਆਹ ਦੇਖੋ, ਆਪਾਂ ਘਰ ਦੀ ਬਣਾਈ ਹੋਈ ਸੌਸ ਤੇ ਬ੍ਰੈਡ ਰੱਖਾਂਗੇ। ਤੇ ਫਰੈਂਡ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ, ਤੇ ਤੁਹਾਨੂੰ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨਾਲ। ਤੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਤੇ ਬਾਏ ਬਾਏ ਫਰੈਂਡ, ਸਾਡੇ ਪਕੌੜੇ ਬਣ ਕੇ ਹੋ ਚੁੱਕੇ ਨੇ ਤਿਆਰ।